ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਪ੍ਰਿੰਸੀਪਲ ਹੁਸ਼ਿਆਰ ਸਿੰਘ ਜੀ?
ਹਾਂਜੀ।
ਮੇ- ਮੇਰਾ ਨਾਮ ਮਿਸ ਤੇ- ਤੇਜ਼ੀ ਕੌਰ, ਪੱਤਰਕਾਰ।
ਅੱਛਾ, ਬਹਿ ਮੈਮ। ਜੀ ਆਇਆਂ ਨੂੰ।
ਸਰ, ਸਾ- ਸਾਨੂੰ ਕੰਪਲੇਨ ਆਈ ਆ ਕਿ ਤੁਸੀਂ ਛੁੱਟੀਆਂ ਨਹੀਂ ਕਰ ਰਹੇ।
ਹਾਂਜੀ।
ਸਰ, ਸਾਨੂੰ ਬਿਨਾਂ ਪੜ੍ਹਾਈ ਪਬਲਿਕ ਸਕੂਲ ਨਲਾਇਕਪੁਰ ਦੀ ਇੱਕ ਸ਼ਿਕਾਇਤ ਆਈ ਆ ਕਿ ਤੁਸੀਂ ਛੁੱਟੀਆਂ ਨਹੀਂ ਕਰ ਰਹੇ ਬੱਚਿਆਂ ਨੂੰ।
ਹਾਂਜੀ।
ਮੈਂ ਉਹਦੇ ਬਾਰੇ ਗੱਲਬਾਤ ਕਰਨ ਆਈ ਸੀ।
ਹਾਂ।
ਤੁ- ਤੁਸੀਂ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਦੇ ਵਿੱਚ ਤਿਆਰ ਹੋ?
ਯੈਸ।
ਮੈਂ ਆਖ ਰਹੀ ਸੀ ਕਿ ਅ, ਤੁਸੀਂ ਗਰਮੀਆਂ ਵਿੱਚ ਅ, ਸਕੂਲ ਆ ਰਹੇ ਹੋ, ਸਾ- ਸਾਰੇ ਮੁਰਕੋ ਮੁਰਕੀ ਹੋ ਕੇ ਡਿੱਗ ਰਹੇ ਨੇ।
ਅਸੀਂ ਨਹੀਂ ਲਾ ਰਹੇ, ਸਰਕਾਰ ਨੂੰ ਚਾਹੀਦਾ ਹੈ ਛੁੱਟੀਆਂ ਕਰਨੀਆਂ। ਅਸੀਂ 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 ਕਰ ਸਕਦੇ ਹਾਂ ਜੇ ਸਰਕਾਰ ਜੇ ਪਾਵੇ ਤੇ ਲਾਣ।
ਐਲਾਨ ਨਾ ਪਾਉਣ, ਇਹ 'ਚ ਵੀ ਕੀ ਹੈ? ਐਲਾਨ ਤਾਂ ਪੁ- ਅ, ਉਹ- ਉਹਨਾਂ ਤੋਂ ਪੁੱਛ ਲਓ ਨਾ ਸਰਕਾਰ ਤੋਂ।
ਇਹ ਚ ਇਹ- ਅਸੀਂ ਨੇ ਇਕੱਲੇ ਨਹੀਂ ਪੁੱਛ ਸਕਦੇ, ਸਾਰੇ ਸਕੂਲਾਂ ਨੇ ਪੁੱਛਣਾ, ਅਸੀਂ ਏਦਾਂ ਇਕੱਲੇ ਨਹੀਂ ਕਰ ਸਕਦੇ। ਤੁਸੀਂ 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 ਪੱਤਰਕਾਰ, ਤੁਸੀਂ ਪੁੱਛ ਸਕਦੇ ਹੋ, ਅਸੀਂ ਨਹੀਂ ਪੁੱਛ ਸਕਦੇ।
ਅਸੀਂ ਵੀ ਨਾਲ ਜਾ ਸਕਦੇ ਹਾਂ ਨਾ।
ਤੁਸੀਂ ਸਾਰੇ ਜਾਣ ਪਛਾਣ ਦੇ ਹੁੰਦੇ ਤੁਹਾਡੇ, ਤੁਸੀਂ ਪੁੱਛ ਸਕਦੇ ਹੋ ਨਾ, ਤੁਸੀਂ ਗੱਲ ਕਰੋ।
ਤੇ ਨਾਲੇ ਮੈਂ ਤੁਹਾਨੂੰ ਆਖ ਰਹੀ ਹਾਂ ਕਿ ਤੁਸੀਂ ਛੁੱਟੀਆਂ ਕਰ ਕਿਉਂ ਨਹੀਂ ਰਹੇ?
ਅਸੀਂ ਨਹੀਂ ਕਰਨੀਆਂ, ਸਰਕਾਰ ਪਹਿਲਾਂ ਪਾਊਗੀ ਸਾਨੂੰ ਤੇ ਫੇਰ ਅਸੀਂ ਪਾਵਾਂਗੇ। ਅਸੀਂ ਨਹੀਂ ਏਦਾਂ ਪਾ ਸਕਦੇ, ਸਾਡੀ ਸਾਡੀ ਨਹੀਂ ਚੱਲਦੀ।
ਤੁਹਾਡੀ ਨਹੀਂ ਚੱਲਦੀ ਤੇ ਇਹ 'ਚ ਕੀ ਆ? ਬਟ ਉਹਨਾਂ ਦੇ ਨਿਆਣਿਆਂ ਨੂੰ ਕੁਝ ਹੋ ਗਿਆ ਤੇ ਫਿਰ ਕੀ ਆ?
ਸਰਕਾਰ ਦਾ ਸਰਕਾਰ ਨੂੰ ਪੁੱਛੋ, ਸਾਨੂੰ ਨਾ ਨਾ ਪੁੱਛੋ, ਸਰਕਾਰ ਨੂੰ ਪੁੱਛੋ ਜਾ ਕੇ।
ਸਰਕਾਰ ਸਰਕਾਰ ਦੀ ਤੁਸੀਂ ਗੱਲ ਕਰਨ ਦੇ ਹੋ ਤੇ ਸਕੂਲ ਤੇ ਤੁਸੀਂ ਲਾਉਂਦੇ ਹੋ ਨਾ।
ਤੇ ਸਰਕਾਰ ਨੂੰ ਪੁੱਛੋ ਨਾ, ਸਾਡੀ ਸਾਡੀ ਨੀ ਨਾ ਗੱਲ। ਸਰਕਾਰ ਛੁੱਟੀਆਂ ਕਰੂਗੀ ਤੇ ਅਸੀਂ ਕਰਾਂਗੇ, ਏਦਾਂ ਨਹੀਂ ਨਾ ਅਸੀਂ ਕਰ ਸਕਦੇ ਇਕੱਲੇ।
ਅ- ਅਸੀਂ ਵੀ ਨਹੀਂ ਕਰ ਸਕਦੇ, ਪਰ ਅਸੀਂ
ਤੁਸੀਂ ਤੁਸੀਂ ਪੱਤਰਕਾਰ ਹੋ, ਤੁਸੀਂ ਕਰ ਨਹੀਂ ਸਕਦੇ ਛੁੱਟੀਆਂ ਨਹੀਂ। ਤੁਸੀਂ ਤੁਸੀਂ ਪੱਤਰਕਾਰ ਹੋ, ਤੁਸੀਂ ਪ੍ਰਿੰਸੀਪਲ ਹੋ।
ਅਸੀਂ ਸਕੂਲ ਸਕੂਲ ਜਾ ਕੇ ਆਖੰਦੇ ਆ ਕਿ ਛੁੱਟੀਆਂ ਕਰੋ।
ਤੁਸੀਂ ਏਦਾਂ ਨਾ ਨਾ ਸਕੂਲ ਸਕੂਲ ਜਾ ਕੇ ਨਾ ਨਾ ਆਖੋ, ਉਹ ਤੁਹਾਡਾ ਕੋਈ ਹੈਗਾ ਨਹੀਂ ਆ। ਸਿੱਖਿਆ ਮੰਤਰੀ ਨੂੰ ਕਹੋ ਨਾ ਤੁਸੀਂ, ਏਦਾਂ ਨਹੀਂ ਤੁਹਾਡੀ ਚੱਲਣੀ। ਤੁਸੀਂ ਪ੍ਰੈਸ ਦੇ, ਤੁਸੀਂ ਸਿੱਖਿਆ ਮੰਤਰੀ ਨੂੰ ਕਹੋ, ਅਸੀਂ ਕੀ ਕਰ ਸਕਦੇ ਇਹ ਚ?
ਸਿੱਖਿਆ ਮੰਤਰੀ ਨੂੰ ਤੁਸੀਂ ਛੱਡੋ ਤੇ ਉਨ- ਉਹਨਾਂ ਦੇ ਜੇ ਬੱਚੇ ਬਿਮਾਰ ਹੋ ਗਏ ਇੰਨੀ ਗਰਮੀ 'ਚ ਤੇ
ਉਹ ਜਾ ਕੇ ਅਹ, ਅਹ, ਸਰਕਾਰ ਨੂੰ ਪੁੱਛਣ, ਸਿੱਖਿਆ ਮੰਤਰੀ ਨੂੰ ਪੁੱਛਣ। ਐਸੇ ਤੇ ਜਿੱਦਾਂ ਸਿੱਖਿਆ ਮੰਤਰੀ ਆਖਣ ਉਦਾਂ ਹੀ ਕਰਦੇ ਆ।
ਸਿ- ਸਿੱਖਿਆ ਮੰਤਰੀ ਦੀ ਗੱਲ ਨਹੀਂ ਚੱਲਣ ਦੀ ਵਿੱਚ।
ਗ- ਗੱਲ ਇਹ ਚੱਲਣ ਦੀ ਹੈ, ਤੁਸੀਂ ਮੈਨੂੰ ਆਖਦੇ ਆ, ਸਾਡੇ ਕੋਲ ਪ੍ਰਿੰਸੀਪਲ ਤੇ ਬਲੇਮ ਕਰਦੇ ਆ ਨਾ, ਤੇ ਪਰ ਸਾਡੀ ਇਹ ਚ ਜਿੱਦਾਂ ਸਰਕਾਰ ਆਖੂਗੀ ਉਦਾਂ ਹੀ ਅਸੀਂ ਕਰਾਂਗੇ। ਅਸੀਂ ਏਦਾਂ ਨਹੀਂ ਕਰੀ ਕੋਈ ਕਰ ਸਕਦੇ।
ਜੇ ਕਿਸੇ ਦਾ ਬੱਚਾ ਬਿਮਾਰ ਹੋ ਗਿਆ ਤੇ ਤੁਹਾਡਾ ਨਾਂ ਵੀ ਲੱਗਣਾ ਵਾ।
ਤੇ ਅਸੀਂ ਇਹ- ਅ- ਅਸੀਂ ਨਹੀਂ ਜ਼ਿੰਮੇਵਾਰ, ਸਰਕਾਰ ਜ਼ਿੰਮੇ- ਜ਼ਿੰਮੇਵਾਰ ਆ, ਸਿੱਖਿਆ ਮੰਤਰੀ ਜ਼ਿੰਮੇਵਾਰ ਆ। ਕੋਈ ਆ ਜੇ, ਇਹ- ਅਸੀਂ ਇਕੱਲੇ ਦੋ ਜਾਣੇ ਕੀ ਕਰ ਸਕਦੇ, ਪ੍ਰਿੰਸੀਪਲ ਤੇ ਐਮਡੀ ਸਕੂਲ ਚ? ਅਸੀਂ ਇਕੱਲੇ ਜਾ ਕੇ ਥੋੜੀ ਧਰਨਾ ਦੇ ਸਕਦੇ। ਫੇਰ ਸਾ ਫੇਰ ਸਾਨੂੰ ਇਹ ਨਹੀਂ ਪਤਾ ਸਾਰੇ ਜਾਣੇ ਧਰਨਾ ਦੇਣ ਸਿੱਖਿਆ ਮੰਤਰੀ ਦੇ ਜਾ ਕੇ ਘਰੇ ਅੱਗੇ। ਅਸੀਂ ਇਕੱਲੇ ਦੋ ਜਾਣੇ ਅਹ, ਜਾ ਨਹੀਂ ਸਕਦੇ ਸਕੂਲ ਦੇ ਅੱਗੇ, ਦੋਵਾਂ ਦੋਵਾਂ ਜਾਣਿਆਂ ਦਾ ਧਰਨਾ ਥੋੜੀ ਲੱਗੂਗਾ ਜਾ ਕੇ।
ਤੁਹਾਡੇ ਨਾਲ ਟੀਚਰਸ ਵੀ ਨੇ, ਟੀਚਰਸ ਦਾ ਟੀਚਰਸ ਦਾ ਵੀ।
ਟੀਚਰ ਟੀਚਰ ਪੰਜ ਸਾਡੇ ਸਕੂਲ ਹੈਗੇ ਆ ਤੇ ਅਸੀਂ ਇੱਕ ਪੰਜ- ਸੱਤ ਜਣੇ ਧਰਨਾ ਦੇ ਦਈਏ ਤੇ ਤਾਂ ਤੁਸੀਂ ਬੈਠੇ ਰਹੋ, ਹਨਾ? ਅਸੀਂ ਬਲੇਮ ਕਰਾਈਏ ਆਪ ਤੇ।
ਅ- ਅਸੀਂ ਵੀ ਨਾਲ ਚੱਲ ਜਾਂਗੇ, ਇਹ ਚ ਕੀ ਹੋ ਸਕਦਾ ਵਾ?
ਤੁਸੀਂ ਤੇ ਤੁਸੀਂ ਚੱਲੋ ਹਾਂ ਨਾਲ, ਤੁਸੀਂ ਜਾਂਦੇ ਕਿਉਂ ਨਹੀਂ ਫਿਰ? ਤੁਸੀਂ ਅੱਜ ਹੀ ਆਖੀ ਜਾਂਦੇ ਆ, ਚੱਲਾਂਗੇ ਚੱਲਾਂਗੇ। ਤੁਸੀਂ ਹੁਣੇ ਵੀਡੀਓ ਬੰਦ ਕਰਕੇ ਤੁਸੀਂ ਆਖਦੇ ਨਾ ਨਹੀਂ ਨਹੀਂ ਅਸੀਂ ਜਾਣਾ ਨਹੀਂ।
ਤੇ ਅਸੀਂ ਕਿ ਨਹੀਂ ਆਖਾਂਗੇ, ਅਸੀਂ ਸੱਚ ਬੋਲਦੇ ਆ।
ਸੱਚ ਬੋਲਦੇ ਨੇ, ਤੁਸੀਂ ਨਾਲ ਚਲੋ ਸਾਡੇ ਫਿਰ, ਅ, ਕਰਾਓ ਛੁੱਟੀਆਂ ਫਿਰ।
ਚੱਲ ਜਾਂਗੇ।
ਚਲੋ ਠੀਕ ਆ।
ਤੁ-
ਆ ਦੇ ਹਾਲ ਮਾਈਕ।
ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਤੁਸੀਂ ਜਵਾਬ ਦੇ ਦਿੱਤੇ ਸਾਰੇ ਕੁਐਸਚਨਸ ਦੇ।
Thank you.
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਜਗਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।